ਬੋਲੇ ਸੋ ਨਿਹਾਲ।
ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹਾਂਜੀ, ਅਹ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਇੱਥੇ ਡਰੰਮਾਂ ਵਾਲੇ ਬਾਜ਼ਾਰ ਤੇ ਆਏ ਆ ਡੇਲੀ ਪੋਸਟ ਤੋਂ, ਤੇ ਅਸੀਂ ਹੁਣ ਇਹਨਾਂ ਨਾਲ ਗੱਲ ਕਰ ਰਹੇ ਹਾਂ। ਸੇਵਾਦਾਰ ਬਹੁਤ ਸੋਹਣੀ ਸੇਵਾ ਕਰ ਰਹੇ ਹਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਤੇ ਤੁਸੀਂ ਦੱਸੋ, ਤੁਸੀਂ ਇਹ ਕਦੋਂ ਅਹ, ਕਿੰਨੇ ਵਜੇ ਸ਼ੁਰੂ ਕੀਤਾ ਹੈ ਤੁਸੀਂ ਬਾਬਾ ਜੀ
ਆਪਾਂ ਨੂੰ ਹੋ ਗਿਆ ਦਸ ਗਿਆਰਾਂ ਵੱਜ ਗਏ ਨੇ।
ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ।
ਬਾਬਾ ਜੀ ਨੇ ਮਿਹਰ ਕੀਤੀ, ਕਿਰਪਾ ਕੀਤੀ ਅੱਜ ਕਿ ਇੰਨਾ ਵਧੀਆ ਦਿਨ ਆਇਆ ਹੈ ਨਾ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਬਹੁਤ ਵਧੀਆ, ਪਰਮਾਤਮਾ ਦੀ ਮਿਹਰ ਹੈ ਜੀ ਮੈਡਮ ਜੀ, ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਵਾ।
ਹਾਂਜੀ ਅੰਕਲ ਜੀ, ਤੁਸੀਂ ਦੱਸੋ, ਤੁਹਾਡਾ ਕੀ ਨਾਮ ਹੈ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਵਤਾਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ, ਜੋ ਕਿ ਅੱਜ ਦਾ ਦਿਨ ਪੂਰੇ ਜਗਤ ਵਿੱਚ ਮਨਾਇਆ ਜਾ ਰਿਹਾ ਹੈ। ਤੇ ਸੋ ਆਪਾਂ ਡਰੰਮਾਂ ਵਾਲੇ ਬਾਜ਼ਾਰ ਦੇ ਵਿੱਚ ਸਾਧ ਸੰਗਤ ਦੀ ਸਹਿਯੋਗ ਦੇ ਨਾਲ, ਜੋ ਕਿ ਸਵੇਰ ਤੋਂ ਦੁੱਧ ਚੱਲ ਰਹੇ ਸੀ, ਦੁੱਧ ਬਦਾਮਾਂ ਵਾਲਾ ਦੁੱਧ, ਨਾਲ ਫੁੱਲ ਫਲੀਆਂ ਦਾ ਲੰਗਰ, ਹੁਣ ਕੜ੍ਹੀ ਚੌਲ। ਸੋ ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਕਿਰਪਾ ਕਰਨਗੇ, ਤਿਉਂ ਤਿਉਂ ਲੰਗਰ ਚੱਲਣਗੇ।
ਦੇਖੋ, ਇਹਨਾਂ ਨੇ ਪਹਿਲੇ ਬਦਾਮਾਂ ਵਾਲਾ ਦੁੱਧ ਲਗਾਇਆ, ਹੁਣ ਇਹ ਕੜ੍ਹੀ ਚੌਲ ਦਾ ਲੰਗਰ ਲਗਾਉਣ ਲੱਗੇ ਆ। ਤੇ ਮੈਂ ਚਾਹਾਂਗੀ ਸਾਰੀ ਸੰਗਤ ਇੱਥੇ ਆ ਕੇ ਕੜ੍ਹੀ ਚੌਲ, ਬਾਬਾ ਜੀ ਦਾ ਪ੍ਰਸ਼ਾਦ ਜੋ ਕਿ ਅੰਮ੍ਰਿਤ ਹੈ, ਉਹਨੂੰ ਛਕੋ ਤੇ ਬਾਬਾ ਜੀ ਦਾ ਆਸ਼ੀਰਵਾਦ ਪਾਓ। Thank you. ਕਰ ਰਹੇ ਹੋ ਇੱਥੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਤੁਹਾਡਾ ਕੀ ਨਾਮ ਹੈ?
ਮੇਰਾ ਤਰਨਦੀਪ ਕੌਰ।
ਹਾਂਜੀ, ਤੇ ਤੁਸੀਂ ਇਹ ਗਰਮ ਦੁੱਧ ਬਦਾਮਾਂ ਵਾਲਾ ਸਾਰੀ ਸੰਗਤ ਨੂੰ ਪਿਲਾ ਰਹੇ ਹੋ, ਹੈ ਨਾ, ਜਿਸ ਵਿੱਚ ਬਾਬਾ ਜੀ ਦਾ ਅੰਮ੍ਰਿਤ ਮਿਲਿਆ ਹੈ, ਆਸ਼ੀਰਵਾਦ ਹੈ ਬਾਬਾ ਜੀ ਦਾ, ਹੈ ਨਾ?
ਬਹੁਤ ਵਧੀਆ ਲੱਗ ਰਿਹਾ।
ਚਲੋ ਵਧੀਆ। ਹਾਂ- ਹਾਂਜੀ, ਤੁਸੀਂ ਬਾਬਾ ਜੀ ਦੀ ਸੇਵਾ ਕਰ ਰਹੇ ਹੋ ਸਵੇਰ ਤੋਂ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਬਾਬਾ ਜੀ ਦੀ ਸੇਵਾ ਕਰਕੇ?
ਸੁਰਜੀਤ ਸਿੰਘ ਜੀ। ਹਾਂਜੀ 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 ਬਹੁਤ ਵਧੀਆ ਜੀ, ਬਹੁਤ ਵਧੀਆ। ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ ਆਪਣਾ ਹੁਣ ਹਰ ਸਾਲ ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ ਲੰਗਰ ਲਾਇਆ ਜਾਵੇ।
ਹਾਂਜੀ।
ਬਾਬਾ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਹਾਂਜੀ, ਚਲੋ ਇੱਕ ਜੈਕਾਰਾ ਲਾ ਦਿਓ ਫਿਰ ਬਾਬਾ, ਸਾਰੇ ਬੋਲੋ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜਿੱਥੇ ਜਿੱਥੇ ਸਿਪਾਹੀ ਪੈਰ ਮਾਏ, ਅੱਧੀ ਰਾਤ ਉਹ ਕਰਦਾ ਪਾਠ ਸੁਣੀ ਵਿੱਚ ਆ ਕੇ ਗੁਰੂ ਦੀ ਲਹਿਰ ਮਾਏ। ਮੈਂ ਉਹਦੇ ਦਰਦ ਚ ਪਹਿਰੇ ਕੱਟਣੇ ਐ, ਖੁਰ ਧੁੱਪ ਜਾਵੇ ਮਹਿਲ ਮਾਏ। ਵਰ ਚ।
ਸ਼ਹੀਦੀ ਜੀ ਨੇ ਮੰਗ ਲਈ।
ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਤੁਸੀਂ ਦੇਖ ਰਹੇ ਹੋ, ਅਸੀਂ ਡੇਲੀ ਪੋਸਟ ਟਾਈਮ ਤੋਂ ਇੱਥੇ ਆਏ ਹਾਂ ਡਰਮਾਂ ਵਾਲੇ ਬਾਜ਼ਾਰ, ਜਿੱਥੇ ਬਹੁਤ ਸੋਹਣਾ ਬਾਬਾ ਜੀ ਦਾ ਲੰਗਰ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਨੂੰ ਇਹ ਕਿ ਆ ਬਦਾਮਾਂ ਵਾਲਾ ਦੁੱਧ ਹੈ, ਬਦਾਮਾਂ ਵਾਲਾ ਗਰਮ ਦੁੱਧ ਪਿਲਾਇਆ ਜਾ ਰਿਹਾ। ਦੇਖੋ ਕਿੰਨੀ ਸੇਵਾ ਕੀਤੀ ਜਾ ਰਹੀ ਹੈ ਇੱਥੇ ਸੰਗਤ ਦੀ। ਸੱਚੇ ਦਿਲੋਂ ਬਾਬਾ ਜੀ ਇਹਨਾਂ ਤੇ ਮਿਹਰ ਕਰਨ, ਇਹਨਾਂ ਦੀ ਖੁਸ਼ੀਆਂ ਭਰੀ ਜ਼ਿੰਦਗੀ ਐ ਆਬਾਦ ਕਰਨ। ਤੇ ਦੇਖੋ ਕਿੰਨੇ ਸੋਹਣੇ ਪਾਪੜ ਹੈ ਇੱਥੇ, ਜੋ ਕਿ ਇਹਨਾਂ ਨੇ ਲੰਗਰ ਲਗਾਇਆ ਬਾਬਾ ਜੀ ਦੀ ਸੇਵਾ ਦੇ। ਵਾਹਿਗੁਰੂ ਜੀ ਕੀ ਫਤਿਹ।
ਫਿਰ ਜਗ੍ਹਾ ਵਾਹਿਗੁਰੂ ਖਾਲਸਾ, ਫਿਰ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇ ਰਹੇ ਡੇਲੀ public time channel ਤੇ ਅੱਜ ਜਿਹੜੀ ਪ੍ਰੈਸ ਟੀਮ ਇੱਥੇ ਡਰਮਾਂ ਵਾਲੇ ਬਾਜ਼ਾਰ ਪਹੁੰਚੇ ਆ ਔਰ ਇੱਥੇ ਧੰਨ ਧੰਨ ਬਾਬੇ ਦੀਪ ਸਿੰਘ ਜੀ ਦਾ ਜਿਹੜਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਔਰ ਪਹਿਲੇ ਇਹਨਾਂ ਨੇ ਦੁੱਧ ਦਾ ਜਿਹੜਾ ਭੰਡਾਰਾ ਲਾਇਆ ਸੀ, ਜਿੱਥੇ ਦੁੱਧ ਤੋਂ ਬਾਅਦ ਜਿਹੜਾ ਬਦਾਮਾਂ ਦੀ ਖੀਰ ਦਾ ਸੰਗਤਾਂ ਨੂੰ ਛਕਾਇਆ ਜਾ ਰਿਹਾ। ਇਸ ਤੋਂ ਬਾਅਦ ਆਰੰਭ ਕੀਤਾ ਜਾ ਰਿਹਾ ਚਾਵਲ ਔਰ ਕੜ੍ਹੀ ਦਾ ਲੰਗਰ, ਜੋ ਸਮੂਹ ਸੰਗਤਾਂ ਨੂੰ ਵਰਤਾਇਆ ਔਰ ਛਕਾਇਆ ਜਾਏਗਾ। ਔਰ ਸਮੂਹ ਸੰਗਤਾਂ ਜੋ ਸਤਿਗੁਰੂ ਵੱਲੋਂ ਬਖਸ਼ਿਸ਼ ਕੀਤਾ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵੀ ਜਿਹੜਾ ਗੁਰੂ ਸਿੱਖ ਆ, ਉਹ ਵੀ ਇੱਕ ਲੰਗਰ ਜਿਹੜਾ ਗੁਰੂ ਸਾਹਿਬ ਦਾ ਜੋ ਚੱਲਿਆ ਸੀ, ਪਰੰਪਰਾ ਵੀਹ ਰੁਪਏ ਤੋਂ ਚੱਲਦੀ ਆ, ਜੋ ਅੱਜ ਚੱਲ ਰਹੀ ਆ। ਅਸੀਂ ਔਰ ਵੀ ਗੱਲ ਦਿਖਾਵਾਂਗੇ। ਅੱਜ ਇੱਕ ਸਾਡਾ ਮਾਸੂਮ ਜਿਹਾ ਭਚੰਗੀ ਆ, ਜਿਸ ਦੀ ਲੈ ਤਸਵੀਰ ਅਸੀਂ ਦਿਖਾ ਰਹੇ ਆ। ਆ ਬੇਟਾ, ਤੁਹਾਡਾ ਨਾਂ ਕੀ ਹੈ ਜੀ?
ਗੁਰਪ੍ਰੀਤ ਕੌਰ।
ਹਾਂਜੀ?
ਜੀ, ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ ਜੀ, ਹਾਂਜੀ, ਇਹ ਤੁਹਾਡਾ ਬੱਚਾ ਹੈ, ਬਹੁਤ ਪਿਆਰਾ ਹੈ।
ਹਾਂਜੀ। ਹਾਂਜੀ।
ਦੇਖੋ ਬਾਬਾ ਜੀ ਦਾ ਆਸ਼ੀਰਵਾਦ ਇਹਦੇ ਨਾਲ ਹੈ, ਹੈਨਾ? ਦੇਖੋ ਕਿੰਨਾ ਸੋਹਣਾ ਛੋਟਾ ਜਿਹਾ ਬੇਬੀ ਹੈ, ਦੇਖੋ ਜਿਹੜਾ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ ਇੱਥੇ, ਹੈਨਾ? ਦੇਖੋ। ਵਾਹਿਗੁਰੂ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਕੜੀ ਜਾਓ ਜਾ ਕੇ ਜੀ। ਚਲੋ ਬੋਲੋ।
ਆਪਾਂ ਚਰਨਜੀਤ ਸਿੰਘ, ਠੀਕ ਹੈ ਜੀ।
ਹਾਂਜੀ
ਆਪਾਂ ਨੂੰ ਤਾਂ ਦਸ ਗਿਆਰਾਂ ਵੱਜ ਗਏ ਨੇ ਇੱਥੇ ਸਟਾਰਟ ਕਰਦੇ ਨੂੰ ਤੇ ਲਗਾਤਾਰ ਸਾਲ ਬਾਅਦ ਆਪਾਂ ਪੂਰਾ ਲੰਗਰ ਕਰੀਦਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਬਾ ਜੀ ਸ਼ਰਧਾ ਨਾਲ ਜੋ ਬਾਬਾ ਜੀ ਪਰਮਾਤਮਾ ਆਪਣੀ ਸੇਵਾ ਨਾਲ ਲੈ ਰਹੇ ਨੇ।
ਹਾਂਜੀ
ਠੀਕ ਹੈ ਜੀ। ਇਹਨਾਂ ਦੀ ਕੋਈ ਜਿਸ ਤਰ੍ਹਾਂ ਕੋਈ ਦੇ ਜੇ, ਕੋਈ ਕ- ਕਰਜ਼ੇ ਜਾਂ ਕਿਸ ਤਰ੍ਹਾਂ ਸੇਵਾ ਉਹਨਾਂ ਨੇ ਆਪਣੇ ਹਿਸਾਬ ਨਾਲ ਆਪੇ ਲੈਣੀ ਹੈ ਜੀ। ਨਾ ਆਪਾਂ ਉਹਨਾਂ ਨੂੰ ਕੁਝ ਕਹਿ ਸਕਦੇ ਹਾਂ ਵੀ ਜਾਂ ਕੋਈ ਕਿਸੇ ਨਾਲ ਧੱਕਾ ਕਰਨਾ ਵੀ ਆਪ ਸਾਨੂੰ ਉਹ ਕਰੋ ਜੀ, ਇਹ ਕਰੋ।
ਇਹ ਤਾਂ ਬਾਬਾ ਜੀ ਦਾ ਸ਼ੁਭ ਦਿਹਾੜਾ ਜਿਹੜਾ ਸਾਲਾਨਾ ਮਨਾਇਆ ਜਾਂਦਾ ਜੀ।
ਬਾਬਾ ਜੀ ਹੈ, ਬਾਬਾ ਜੀ ਸ਼ੁਭ ਸਾਲਾਨਾ ਮਨਾਏ ਜਾਂਦੇ ਨੇ। ਹਾਂਜੀ
ਹਾਂਜੀ। ਅੱਛਾ, ਹਰ ਸਾਲ ਮਨਾਉਂਦੇ ਹੋ ਤੁਸੀਂ ਇੱਥੇ?
ਹਾਂਜੀ, ਹਰ ਸਾਲ ਜੀ, ਹਰ ਸਾਲ।
ਹਾਂ, ਤਾਂ ਦੇਖਿਆ ਸੀ ਤੁਸੀਂ ਬੜਾ ਸੋਹਣਾ ਲੰਗਰ ਲਗਾਇਆ ਹੈ, ਜਿਵੇਂ ਬਦਾਮਾਂ ਵਾਲਾ ਦੁੱਧ ਤੇ ਪਾਪੜ ਦਾ ਇਹਨਾਂ ਨੇ ਸਾਰੀ ਸੰਗਤ ਦੀ ਸੇਵਾ ਕਰ ਰਹੇ ਹੈ।
ਜੀ।
ਬਹੁਤ ਵਧੀਆ ਲੱਗ ਰਿਹਾ ਦੇਖ ਕੇ। ਤੇ ਵਾਹਿਗੁਰੂ ਜੀ ਦੀ ਦੇਖੋ ਕਿੰਨੇ ਇੱਥੇ ਸਾਡੇ ਪੰਜਾਬ ਵਿੱਚ ਅੱਜ ਵੀ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਤੇ ਦੇਖੋ, ਸਾਡੇ ਪੰਜਾਬ ਦੇ ਛੋਟੇ ਛੋਟੇ ਬੱਚੇ ਦੇਖੋ, ਜਿਨ੍ਹਾਂ ਦੇ ਸੰਸਕਾਰ ਕਿੰਨੇ ਵਧੀਆ ਹੈ, ਜਿਨ੍ਹਾਂ ਦੇ ਘਰਦਿਆਂ ਨੇ ਉਹਨਾਂ ਨੂੰ ਕਿੰਨੀ ਅੱਛੀ ਸੀਖ ਦਿੱਤੀ ਹੈ ਗੁਰੂ ਦੀ ਚਰਨੀ ਲੱਗਣ ਦੀ। ਦੇਖੋ ਬੇਟਾ, ਹਾਂਜੀ ਬੱਚਾ ਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਬਾਬਾ ਜੀ ਦੀ ਸੇਵਾ ਕਰਕੇ?
ਬਹੁਤ ਸੋਹਣਾ।
ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਹਰ ਸਾਲ ਸੇਵਾ ਕਰਦੇ ਹੋ ਇੰਝ ਹੀ ਬਾਬਾ ਜੀ ਦੀ? ਹਾਂ, ਬਹੁਤ ਵਧੀਆ ਹੈ। ਗੋਡ ਬਲੈਸ you. Baba ji ਤੁਹਾਨੂੰ ਬਹੁਤ ਬਹੁਤ ਤਰੱਕੀ ਦੇਣ, ਤੁਸੀਂ ਬਹੁਤ ਪੜ੍ਹੋ, ਬਹੁਤ ਅੱਗੇ ਜਾਓ, ਠੀਕ ਹੈ? ਤੇ ਆਪਣੇ ਮੰਮੀ ਪਾਪਾ ਦਾ ਨਾਮ ਰੋਸ਼ ਕਰ ਰੋਸ਼ਨ ਕਰੋ। ਤੇ ਦੇਖੋ, ਸਾਡੇ ਪੰਜਾਬ ਵਿੱਚ ਹੀ ਇਹ ਸਭ ਕੁਝ ਦੇਖਣ ਨੂੰ ਮਿਲਦਾ ਹੈ ਕਿ ਜਿਸ ਤਰ੍ਹਾਂ ਬਾਬਾ ਜੀ ਦਾ ਇੱਥੇ ਜਨਮ ਦਿਨ ਮਨਾਇਆ ਜਾਂਦਾ ਹੈ ਤੇ ਛੋਟੇ ਛੋਟੇ ਚਾਰ ਬੱਚੇ ਆ ਜਿਨ੍ਹਾਂ ਨੇ ਹੁਣੇ ਕਿੰਨਾ ਸੋਹਣਾ ਜੈਕਾਰਾ ਲਗਾਇਆ। ਹਾਂਜੀ ਬੇਟਾ, ਫਿਰ ਬੋਲਣਾ ਤੁਸੀਂ ਇੱਕ ਵਾਰੀ।
ਬੋਲੇ ਸੋ ਨਿਹਾਲ।
ਤੇ ਮੈਂ ਇਹੋ ਹੀ ਚਾਹਾਂ
ਜੈਕਾਰਾ ਗਜਾਵੇ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਤੇਗ ਫਤਿਹ।
ਦੀਪ ਸਿੰਘ ਦਾ ਜਨਮ ਸੋਲਾਂ ਸੌ ਬਾਬਾ ਦੀਪ ਸਿੰਘ ਦਾ ਜਨਮ ਸੋਲਾਂ ਸੌ ਬਿਆਸੀ ਨੂੰ ਪਿੰਡ ਪਹੂ ਵਿਖੇ, ਉਦੋਂ ਜ਼ਿਲ੍ਹਾ ਅੰਮ੍ਰਿਤਸਰ ਨਹੀਂ ਸੀ ਬਣਿਆ, ਉਦੋਂ ਜ਼ਿਲ੍ਹਾ ਲਾਹੌਰ ਸੀ।
ਨਹੀਂ, ਫਿਰ ਦੁਬਾਰਾ, ਹਾਂ।
ਕੋਈ ਇਹੋ ਜਿਹਾ ਪਿੰਡ ਨਹੀਂ ਹੋਣਾ ਜਿਨ੍ਹਾਂ ਸਿੱਖੀ ਵਿੱਚ ਵੱਧ ਤੋਂ ਵੱਧ ਹਿੱਸਾ ਨਾ ਪਾਇਆ ਹੋਵੇ, ਪਰ ਜਿੰਨਾ ਲਗਾਓ ਗੁਰੂ ਨਾਨਕ ਦੇਵ ਸਿੱਖਾਂ ਦੇ ਨਾਲ ਔਰ ਗੁਰੂ ਗੋਬਿੰਦ ਸਿੰਘ ਦੇ ਪੰਥ ਦੇ ਨਾਲ।
ਬਾਬਾ ਦੀਪ ਸਿੰਘ ਦਾ ਸ਼ੁਭ ਦਿਹਾੜਾ ਮਨਾਇਆ ਜਾਂਦਾ ਹਰ ਸਾਲ। ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਅੱਜ ਭਾਜੀ ਕਿੰਨਾ ਦਿਹਾੜਾ ਮਨਾਇਆ, ਕਿੰਨਾ ਦਿਹਾੜਾ ਮਨਾਇਆ ਜਾ ਰਿਹਾ ਜੀ?
ਬਾਬਾ ਦੀਪ ਸਿੰਘ ਜੀ।
ਹਾਂਜੀ, ਇਹ ਸਾਲਾਨਾ ਮਨਾ ਰਹੇ ਜੀ?
ਹਾਂਜੀ ਹਾਂਜੀ।
ਤੇ ਜਿੱਥੇ ਮਨਾ ਰਹੇ ਆ, ਇੱਥੋਂ ਦਾ ਇਲਾਕੇ ਦਾ ਕੀ ਨਾਂ ਜੀ?
ਹਾਂਜੀ। ਆਪਣਾ ਕਪੂਰ ਨਗਰ, ਡਰਮਾ ਵਾਲਾ ਬਾਜ਼ਾਰ।
ਤੇ ਜਿਹੜੀ ਸੇਵਾ ਕਦੋਂ ਤੋਂ ਕਰ ਰਹੇ ਆ ਬਾਬਾ ਜੀ ਦੀ?
ਜਦੋਂ ਜੀ ਬਾਬਾ ਜੀ ਨੇ ਸ਼ੁਰੂ ਕਰਵਾਈ ਜੇ, ਤੇ ਜਿੰਨਾ ਚਿਰ ਬਾਬਾ ਜੀ ਸੇਵਾ ਕਰਵਾਉਂਦੇ ਰਹਿਣਗੇ, ਅਸੀਂ ਕਰਦੇ ਰਵਾਂਗੇ ਜੀ ਹਰ ਸਾਲ ਪੂਰੀ ਕੋਸ਼ਿਸ਼ ਹੋਏਗੀ।
ਤੇ ਇਹ ਜਿਹੜਾ ਲੰਗਰ ਲਾ ਰਿਹਾ, ਕਾਹਦਾ ਕਾਹਦਾ ਲੰਗਰ ਲਾ ਰਹੇ ਜੀ?
ਇਹ ਲੰਗਰ ਬਦਾਮਾਂ ਵਾਲਾ ਦੁੱਧ ਜੇ, ਫੁੱਲ ਵੜੀਆਂ ਜੇ, ਤੇ ਇਸ ਤੋਂ ਬਾਅਦ ਕੜੀ ਚੌਲ ਜੇ, ਫਿਰ ਮੈਗੀ ਮੈਗੀ ਦਾ ਲੰਗਰ ਚੱਲੇਗਾ ਸ਼ਾਮ ਨੂੰ ਸਾਰੇ ਆ, ਫਿਰ ਪੇਸਟੀਆਂ ਦਾ ਲੰਗਰ ਚੱਲੇਗਾ, ਇਹ ਸ਼ਾਮ ਤੱਕ ਲੰਗਰ ਚੱਲਦਾ ਰਹੇਗਾ।
ਇਹ ਇਹ ਜਿਹੜੀ ਮਹਾਰਾਜ ਬਾਬੇ ਦੀਪ ਸਿੰਘ ਦਾ ਕੋਈ ਸੁਸਾਇਟੀ ਸਭਾ ਬਣਾਈ ਗਈ ਹੈ, ਕੀ ਕੀ?
ਨਹੀਂ ਜੀ, ਇਹ ਆਪਣਾ ਆਪਣਾ ਸੰਗਤ ਆਪਣੇ ਬਾਬਾ ਜੀ ਦੇ ਸੰਯੋਗ ਦੇ ਨਾਲ ਤੇ ਸਾਰੀ ਸੰਗਤ ਦੇ ਸੰਯੋਗ ਦੇ ਨਾਲ ਇਹ ਬਾਬਾ ਜੀ ਦਾ ਜੋ ਜਨਮ ਦਿਹਾੜਾ ਹੈ, ਉਹ ਮਨਾਇਆ ਜਾ ਰਿਹਾ ਹੈ ਜੀ।
ਬਹੁਤ ਵਧੀਆ ਗੱਲ ਹੈ।
ਵਾਹਿਗੁਰੂ ਜੀ, ਆਜੋ ਆਜੋ ਆਜੋ।
ਦੇਖੋ, ਇਹ ਇੱਥੇ ਕਿੰਨੀ ਸੰਗਤ ਆਈ ਹੈ, ਕਿੰਨਾ ਵਧੀਆ ਲੱਗ ਰਿਹਾ ਦੇਖ ਕੇ। ਸਾਰੇ ਸਾਡੇ ਪੰਜਾਬ ਵਿੱਚ ਕਿੰਨਾ ਵਧੀਆ ਬਾਬਾ ਜੀ ਦਾ ਜਿਹੜਾ ਕਿ ਜਨਮ ਦਿਵਸ ਆ, ਉਹ ਮਨਾਇਆ ਜਾ ਰਿਹਾ। ਦੇਖੋ ਕਿੰਨੀ ਸੇਵਾ ਕੀਤੀ ਜਾਂਦੀ ਹੈ ਸਾਡੇ ਪੰਜਾਬ ਤੇ। ਤੇ ਅਸੀਂ ਇਹੋ ਹੀ ਚਾਹਾਂਗੇ ਕਿ ਬਾਬਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਰਹੇ, ਤੁਹਾਡੇ ਨਾਲ ਰਹੇ ਤੇ ਤੁਸੀਂ ਹਰ ਸਾਲ ਇੱਦਾਂ ਹੀ ਸੇਵਾ ਕਰੋ ਤੇ ਅਸੀਂ ਹਰ ਸਾਲ ਤੁਹਾਡੇ ਕੋਲ ਆਈਏ।
ਇਹ
ਵਾਹਿਗੁਰੂ ਜੀ ਕਾ ਖਾਲਸਾ।
ਦੇਖਿਆ ਜਾਵੇ ਪੰਜਾਬੀਅਤ 'ਚ ਜਿਹੜੀ ਖਾਸ ਆ ਕਿ ਗੁਰੂ ਸਾਹਿਬ ਦੇ ਨਾਲ ਚਰਨਾਂ ਨਾਲ ਜੁੜੇ ਆ ਔਰ ਇਹਨਾਂ ਨੂੰ ਇੱਕ ਗੁੜਤੀ ਮਿਲੀ ਆ, ਮਹਾਰਾਜ ਨੇ, ਸਤਿਗੁਰੂ ਨੇ ਬਖਸ਼ਿਆ ਵੀ ਹਰ ਇੱਕ ਗਰੀਬ ਗੁਰੂ ਦੀ ਜਿਹੜੀ ਆ ਗਰੀਬ ਗੁਰਬੇ ਦੀ ਰੱਖਿਆ ਕਰਨੀ ਔਰ ਆਪਣੇ ਜਿਹੜਾ ਦਸਵੰਧ ਕੱਢ ਕੇ ਸੇਵਾ ਕਰਨੀ। ਸਤਿਗੁਰੂ ਜੀ ਨੇ ਇਹਨਾਂ ਨੂੰ ਇੱਕ ਗੁਰਤੀ ਬਖਸ਼ਿਸ਼ ਕੀਤੀ ਆ, ਜਿਹੜੀ ਸਿੱਖ ਕੌਮ ਵਿੱਚ ਇੱਕ ਬਹੁਤ ਵੱਡੀ ਮਹਾਨ ਇੱਕ ਇਹਨਾਂ ਦੇ ਵਿੱਚ ਚੱਲ ਰਹੀ ਆ, ਜਿਹਦੀਆਂ ਲੈ ਤਸਵੀਰ ਅਸੀਂ ਅੱਜ ਡਰਮਾਂ ਵਾਲੇ ਬਾਜ਼ਾਰ ਤੋਂ ਦਿਖਾ ਰਹੇ ਹਾਂ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਰੀਆ ਠਾਕਰ, ਅੰਮ੍ਰਿਤਸਰ।